ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ ਵਿੱਚ ਬੀਤੇ ਦਿਨੀ ਪਾਕਿਸਤਾਨ ਦੇ ਡਰੋਨ ਹਮਲੇ ਦੇ ਪੀੜਤ ਪਰਿਵਾਰ ਨੂੰ ਸ਼੍ਰੋਮਣੀ ਕਮੇਟੀ ਨੇ 5 ਲੱਖ ਰੁਪਏ ਦੀ ਮਾਲੀ ਸਹਾਇਤਾ ਦਾ ਐਲਾਨ ਕੀਤਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਘਟਨਾ ਤੇ ਦੁੱਖ ਪ੍ਰਗਟ ਕਰਦਿਆਂ ਕਿਹਾ ਕਿ ਲਖਵਿੰਦਰ ਸਿੰਘ ਦੇ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਜਿਨ੍ਹਾਂ ਵਿੱਚੋਂ ਬੀਬੀ ਸੁਖਵਿੰਦਰ ਕੌਰ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਨੇ, ਜਦੋਂ ਕਿ ਇੱਕ ਮੈਂਬਰ ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਹਨਾਂ ਕਿਹਾ ਕਿ ਇਹ ਘਾਟਾ ਤਾਂ ਪੂਰਾ ਨਹੀਂ ਹੋ ਸਕਦਾ, ਪਰ ਪੀੜਤ ਪਰਿਵਾਰ ਦੀ ਸਹਾਇਤਾ ਲਈ ਸ਼੍ਰੋਮਣੀ ਕਮੇਟੀ ਵੱਲੋਂ 5 ਲੱਖ ਰੁਪਏ ਮਾਲੀ ਸਹਾਇਤਾ ਦੇਣ ਦਾ ਫੈਸਲਾ ਕੀਤਾ ਗਿਆ ਹੈ।
ਬਹੁਤ ਹੀ ਦੁੱਖ ਦਾ ਸਮਾਂ ਕਿ ਲੜਾਈ ਜਿੱਥੇ ਲੱਗੀ, ਉੱਥੇ ਇਸ ਪਰਿਵਾਰ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ, ਜਿਸ ਦੇ ਵਿੱਚ ਕਿ ਪਿਤਾ, ਉਹਨਾਂ ਦੀ ਧਰਮ ਪਤਨੀ, ਉਹਨਾਂ ਦਾ ਬੇਟਾ, ਤਿੰਨੇ ਘਰ ਦੇ ਜੀ ਜਿਹੜੇ ਉਸ ਵੇਲੇ ਘਰ 'ਚ ਮੌਜੂਦ ਸੀ, ਉਹ ਜ਼ਖਮੀ ਹੋਏ ਹੈ। ਪਰ ਸਭ ਤੋਂ ਜ਼ਿਆਦਾ ਦੁੱਖ ਉਦੋਂ ਲੱਗਾ ਜਦੋਂ ਕੱਲ੍ਹ ਇਹ ਪਤਾ ਲੱਗਿਆ ਕਿ ਮਾਤਾ ਜੀ ਜਿਹੜੇ ਆ ਉਹ ਸਵਰਗਵਾਸ ਹੋ ਗਏ। ਬੀਬੀਆਂ ਜਿਹੜੀਆਂ ਹੁੰਦੀਆਂ, ਘਰ ਦੀ ਇੱਕ ਨੀਂਹ ਹੁੰਦੀਆਂ ਹੁੰਦੀਆਂ। ਸੋ ਉਦੋਂ ਤੋਂ ਹੀ ਮਨ ਬਹੁਤ ਉਦਾਸ ਸੀ ਔਰ ਮਨ ਦੇ ਵਿੱਚ ਇਹ ਵੀ ਸੀ, ਮਨ ਤਾਂ ਉਸੇ ਦਿਨ ਤੋਂ ਹੀ ਸੀ ਜਿਸ ਦਿਨ ਸਾਨੂੰ ਇਹ ਪਤਾ ਲੱਗਿਆ ਸੀਗਾ ਕਿ ਇੱਥੇ ਕੋਈ ਭਾਣਾ ਵਰਤਿਆ ਹੈਗਾ। ਪਰ ਹਸਪਤਾਲ 'ਚ ਇਹਨਾਂ ਸਾਰਿਆਂ ਦੇ ਹੋਣ ਕਰਕੇ ਅਸੀਂ ਥੋੜਾ ਜਿਹਾ ਡਿਲੇ ਕੀਤਾ। ਪਰ ਅੱਜ ਇਹ ਖਬਰ ਸੁਣ ਕੇ ਜਿੱਥੇ ਮਨ ਨੂੰ ਦੁੱਖ ਹੋਇਆ, ਤਾਂ ਅਸੀਂ ਆਪਣੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਨੂੰ ਵੀ ਬੇਨਤੀ ਕੀਤੀ ਕਿ ਪਰਿਵਾਰ ਦਾ ਜਿਹੜਾ ਹੈਗਾ ਅਸੀਂ ਥੋੜਾ ਬਹੁਤਾ ਦੁੱਖ ਵੰਡਾਈਏ। ਤਾਂ ਅੱਜ ਪ੍ਰਧਾਨ ਜੀ ਵੱਲੋਂ 5 ਲੱਖ ਰੁਪਏ ਦਾ ਜਿਹੜਾ ਹੈਗਾ ਉਹ ਅਨਾਉਂਸਮੈਂਟ ਹੋਈ ਹੈ, ਜਿਹੜਾ ਕਿ ਅਸੀਂ ਜਿਸ ਦਿਨ ਭੋਗ ਹੋਏਗਾ, ਉਸ ਦਿਨ ਅਸੀਂ 5 ਲੱਖ ਰੁਪਏ ਇਸ ਪਰਿਵਾਰ ਨੂੰ ਦੇ ਕੇ ਜਾਵਾਂਗੇ। ਮਾਤਾ ਦਾ ਘਾਟਾ ਤਾਂ ਨਹੀਂ ਪੂਰਾ ਹੋਣਾ, ਪਰ ਚਲੋ ਜਿਹੜੇ ਇਸ ਵੇਲੇ ਬੱਚਾ ਹਸਪਤਾਲ ਦੇ ਵਿੱਚ ਹੈ, ਉਹਨਾਂ ਦੇ ਪਿਤਾ ਜੀ ਹਸਪਤਾਲ 'ਚ ਹੈ, ਤਾਂ ਪਰਿਵਾਰ ਦਾ ਕੁਛ ਨਾ ਕੁਛ ਥੋੜਾ ਜਿਹੜਾ ਭਾਰ ਵੰਡਾਉਣ ਵਾਸਤੇ ਆਏ, ਕਿਉਂਕਿ ਪੁੰਛ ਦੇ ਹਲਕੇ ਦੇ ਵਿੱਚ ਵੀ ਜਿਹੜੇ ਸਿੱਖ ਪਰਿਵਾਰ ਸ਼ਹੀਦ ਹੋਏ ਆ, ਉਹਨਾਂ ਨੂੰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਜੀ ਨੇ 5-5 ਲੱਖ ਰੁਪਏ ਦੀ ਅਨਾਉਂਸਮੈਂਟ ਕੀਤੀ। ਉਸੇ ਲੜੀ ਤਹਿਤ ਜਿਹੜਾ ਹੈਗਾ ਇੱਥੇ ਇਸ ਪਰਿਵਾਰ ਨੂੰ ਵੀ ਜਿਹੜਾ ਹੈਗਾ ਉਹ ਅਸੀਂ ਦੁੱਖ ਇਹਨਾਂ ਦਾ ਵੰਡਾਉਂਦੇ ਹੋਏ 5 ਲੱਖ ਰੁਪਏ ਅਨਾਉਂਸ ਕਰਦੇ ਹਾਂ।